ਕਿਹੜੇ ਹਿੱਤਾਂ 'ਚ? ਅੱਗੇ ਕੇਜਰੀਵਾਲ ਵੀ ਕਿਸਾਨਾਂ ਦੇ ਹਿੱਤ 'ਚ ਗੱਲ ਕਰ ਗਿਆ, ਉਹੋ ਜਿਹੀ ਗੱਲ ਅਕਾਲੀ ਦਲ ਵਾਲੇ ਕਰ ਲੈਣਗੇ। ਹਿੱਤਾਂ ਦੀ ਗੱਲ ਤਾਂ ਜਦੋਂ ਕਰਨੀ ਹੈਗੀ ਹੈ ਜਾਂ ਜੋ ਕਰ ਰਹੇ ਹੈਗੇ ਆ, ਉਹ ਤਾਂ ਮੋਦੀ ਸਰਕਾਰ ਕਰ ਰਹੀ ਹੈ। ਇਹ ਕਿਸਾਨ ਇਲੈਕਸ਼ਨ ਨਹੀਂ ਲੜ ਰਹੇ, ਜਾਂ ਤਾਂ ਇਲੈਕਸ਼ਨ ਲੜ ਲੈਣ ਤੇ ਇਹਨਾਂ ਦਾ ਜਿਹੜਾ ਸੜਕਾਂ ਦੇ। ਲੇਕਿਨ ਅਫਸੋਸ ਦੀ ਗੱਲ ਇਹ ਹੈਗੀ ਹੈ ਵੀ ਇਹ ਸਾਰੇ ਜਿਹੜੇ ਨੇ, ਇਹ ਵਿੱਚ ਕੁਝ ਇਹ ਅਨਸੋਰ ਨੇ ਜਿਹੜੇ ਸਪਾਂਸਰਡ ਵੀ ਨੇ। ਦੇਖੋ, ਸਾਡਾ ਕਿਉਂ ਵਿਰੋਧ ਕਰ ਰਹੇ ਨੇ? ਵਿਰੋਧ ਆਮ ਆਦਮੀ ਪਾਰਟੀ ਦਾ ਕਰਨ, ਜਿਨ੍ਹਾਂ ਨੇ ਇਹਨਾਂ ਨਾਲ ਵਾਅਦਾ ਕੀਤਾ ਵੀ ਅਸੀਂ ਹਰ ਕ੍ਰੌਪ ਤੇ ਤੁਹਾਨੂੰ ਐਮਐਸਪੀ ਦਿਆਂਗੇ। ਉਹਨਾਂ ਦਾ ਵਿਰੋਧ ਤਾਂ ਕਰ ਨਹੀਂ ਰਹੇ, ਇੱਥੋਂ ਸ਼ੱਕ ਨਹੀਂ ਹੁੰਦਾ ਗਾ। ਕਿਹੜੇ ਹਿੱਤਾਂ 'ਚ? ਅੱਗੇ ਕੇਜਰੀਵਾਲ ਵੀ ਕਿਸਾਨਾਂ ਦੇ ਹਿੱਤ 'ਚ ਗੱਲ ਕਰ ਗਿਆ, ਉਹੋ ਜਿਹੀ ਗੱਲ ਅਕਾਲੀ ਦਲ ਵਾਲੇ ਕਰ ਲੈਣਗੇ। ਹਿੱਤਾਂ ਦੀ ਗੱਲ ਤਾਂ ਜਦੋਂ ਕਰਨੀ ਹੈਗੀ ਹੈ ਜਾਂ ਜੋ ਕਰ ਰਹੇ ਹੈਗੇ ਆ, ਉਹ ਤਾਂ ਮੋਦੀ ਸਰਕਾਰ ਕਰ ਰਹੀ ਹੈ। ਅਸੀਂ ਐਮਐਸਪੀ ਤੇ ਮਾਲ ਚੱਕ ਰਹੇ ਹੈਗੇ ਆ, ਅਸੀਂ ਉਹਨਾਂ ਨੂੰ ਸਬਸਿਡੀਜ਼ ਦੇ ਰਹੇ ਹੈਗੇ ਆ, ਅਸੀਂ ਉਹਨਾਂ ਦੇ ਖਾਤਿਆਂ 'ਚ ਪੈਸੇ ਜਮ੍ਹਾਂ ਕਰਾ ਰਹੇ ਹੈਗੇ ਆ, ਅਸੀਂ ਹੋਰ ਜਿਹੜੀਆਂ ਸਹੂਲਤਾਂ ਹੈਗੀਆਂ ਨੇ, ਨਵੇਂ ਡਾਈਵਰਸੀਫਿਕੇਸ਼ਨ ਦੇ ਜਿਹੜੇ ਪ੍ਰੋਗਰਾਮਸ ਨੇ, ਅਸੀਂ ਉਹ ਦੇ ਰਹੇ ਹਾਂ। ਅਕਾਲੀ ਦਲ ਨੇ ਕੀ ਕਰਨਾ, ਪਹਿਲਾਂ ਮੈਨੂੰ ਦੱਸੋ। ਪ੍ਰੋਬਲਮ ਨਹੀਂ ਆ ਰਹੀ ਜੀ। ਮੈਂ ਹੁਣੇ ਆ ਮੀਟਿੰਗਾਂ ਕਰਕੇ ਆਇਆ, ਪੰਜ ਮੀਟਿੰਗਸ ਕੀਤੀਆਂ ਨੇ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਆਈ ਜੀ। ਮੈਂ ਹਾਂਜੀ।
ਜਿਸ ਤਰ੍ਹਾਂ ਵਿਰੋਧ ਹੋ ਰਿਹਾ ਹੈ, ਤੁਸੀਂ ਵਿਰੋਧ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪਹਿਲੀ ਗੱਲ ਦੇਖੋ, ਇਹ ਮੀਡੀਆ ਨੂੰ ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਦਾ, ਇਹ ਵਰਡ ਵਿਰੋਧ ਦਾ ਨਾ ਤੁਸੀਂ ਇਹ ਗੱਲ ਕਹੋ ਕਿ ਜਿਹੜੀ ਉਹ ਰਿਪਰੈਜ਼ੈਂਟੇਸ਼ਨ ਦੇ ਰਹੇ ਨੇ ਜਾਂ ਆਪਣੀ ਪ੍ਰੈਜੈਂਟੇਸ਼ਨ ਦੇ ਰਹੇ ਨੇ, that is their way of doing it. ਮੇਰੀ ਗੱਲ ਸੁਣੋ, ਦੇਖੋ, ਵਿਰੋਧ ਤਾਂ ਅਸੀਂ ਇੱਕ ਦੂਜੇ ਪਾਰਟੀਆਂ ਦਾ ਕਰੀ ਜਾ ਰਹੇ ਹਾਂ। ਕਾਂਗਰਸ ਸਾਡਾ ਕਰ ਰਹੀ ਹੈ, ਅਸੀਂ ਉਹਨਾਂ ਦਾ ਕਰ ਰਹੇ ਹਾਂ, but we are doing it by contesting election. ਅਸੀਂ ਬਾਏ ਵੋਟ ਕਰ ਰਹੇ ਹਾਂ। ਇਹ ਕਿਸਾਨ ਇਲੈਕਸ਼ਨ ਨਹੀਂ ਲੜ ਰਹੇ, ਜਾਂ ਤਾਂ ਇਲੈਕਸ਼ਨ ਲੜ ਲੈਣ ਤੇ ਇਹਨਾਂ ਦਾ ਜਿਹੜਾ ਸੜਕਾਂ ਦੇ। ਲੇਕਿਨ ਅਫਸੋਸ ਦੀ ਗੱਲ ਇਹ ਹੈਗੀ ਹੈ ਵੀ ਇਹ ਸਾਰੇ ਜਿਹੜੇ ਨੇ, ਇਹ ਵਿੱਚ ਕੁਝ ਇਹ ਅਨਸੋਰ ਨੇ ਜਿਹੜੇ ਸਪਾਂਸਰਡ ਵੀ ਨੇ। ਦੇਖੋ, ਸਾਡਾ ਕਿਉਂ ਵਿਰੋਧ ਕਰ ਰਹੇ ਨੇ? ਵਿਰੋਧ ਆਮ ਆਦਮੀ ਪਾਰਟੀ ਦਾ ਕਰਨ, ਜਿਨ੍ਹਾਂ ਨੇ ਇਹਨਾਂ ਨਾਲ ਵਾਅਦਾ ਕੀਤਾ ਵੀ ਅਸੀਂ ਹਰ ਕ੍ਰੌਪ ਤੇ ਤੁਹਾਨੂੰ ਐਮਐਸਪੀ ਦਿਆਂਗੇ। ਉਹਨਾਂ ਦਾ ਵਿਰੋਧ ਤਾਂ ਕਰ ਨਹੀਂ ਰਹੇ, ਇੱਥੋਂ ਸ਼ੱਕ ਨਹੀਂ ਹੁੰਦਾ ਗਾ। ਦੂਜਾ ਹੈਗਾ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਇਕਜੁੱਟ ਹੋ ਗਈਆਂ ਦਿੱਲੀ 'ਚ ਤੇ ਹਰਿਆਣੇ 'ਚ, ਤੇ ਪੰਜਾਬ 'ਚ ਉਹਨਾਂ ਦੀ ਆਪੋਜੀਸ਼ਨ ਹੈ, ਤੇ ਪੰਜਾਬ 'ਚ ਕਹਿੰਦੇ ਵੀ ਉਸੇ ਨੂੰ ਅਸੀਂ ਗੋਲੀ ਮਾਰ ਦਿਆਂਗੇ। ਜਿਹੜਾ ਵਰਕਰ ਉੱਥੇ ਆਉਂਦਾ ਹੈ, ਉਹ ਉੱਥੇ ਇਹਨਾਂ ਦੇ ਹੱਕ 'ਚ ਬੋਲਦਾ, ਪੰਜਾਬ 'ਚ ਆ ਕੇ ਇੱਕ ਦੂਜੇ ਦੇ ਅਗੇਂਸਟ ਬੋਲਦੇ ਨੇ। ਬਾਰਡਰ ਏਰੀਆ ਦਾ ਤਾਂ ਕੋਈ ਬੰਦਾ ਹੀ ਹੈ ਨਹੀਂ ਸੀਗਾ। ਪੰਜਾਬ ਦਾ ਐਮਪੀ ਜਿਹੜਾ, ਨਾ ਲੁਧਿਆਣੇ ਦਾ ਐਮਪੀ ਸਾਡੇ ਕੋਲ ਸੀਗਾ, ਨਾ ਕੋਈ ਹੋਰ ਐਮਪੀ ਸੀਗਾ ਸਾਡੇ ਕੋਲ। ਐਮਪੀ ਤੇ ਮਾਲਵੇ ਦਾ ਕੋਈ ਐਮਪੀ ਹੈ ਨਹੀਂਗਾ। ਹੁਣ ਅਸੀਂ ਕੀ ਲੜ ਰਹੇ ਹਾਂ? ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਪ੍ਰੋਜੈਕਟ ਆਉਂਦੇ ਨੇ ਤੇ ਕਿਵੇਂ ਕੰਮ ਹੁੰਦੇ ਨੇ।
There is some ways and means of doing it. ਮੈਂ ਬਾਰਡਰ ਤੇ ਗਿਆ ਸੀ ਜਲਾਲਾਬਾਦ, ਤੇ ਉੱਥੇ ਰਾਏ ਸਿੰਘ ਬਰਾਦਰੀ ਦੀ ਇੱਕ ਲੇਡੀ ਤੇ ਹੋਰ ਦੋ ਚਾਰ ਇਕੱਠੇ ਹੋ ਕੇ ਮੇਰੇ ਕੋਲ ਆ ਗਏ। ਮੈਨੂੰ ਕਹਿੰਦੇ, ਜੀ ਐਤਕੀ ਦਾ ਵੋਟ ਅਸੀਂ, ਤੁਸੀਂ ਕਹਿ ਰਹੇ ਹੋ ਵੀ ਅਸੀਂ ਪਹਿਲਾਂ ਹੀ ਮਨ ਬਣਾਇਆ ਵੀ ਮੋਦੀ ਜੀ ਨੂੰ ਵੋਟ ਪਾਉਣੀ। ਮੈਂ ਕਿਹਾ ਵੀ ਬੜੀ ਚੰਗੀ ਗੱਲ ਹੈ। ਮੈਂ ਕਿਹਾ, ਤੁਹਾਨੂੰ ਉਹਨਾਂ ਦੀਆਂ ਸਕੀਮਾਂ ਚੰਗੀਆਂ ਲੱਗੀਆਂ? ਕਹਿੰਦੇ, ਇਹ ਸਕੀਮਾਂ ਨੂੰ ਤਾਂ ਛੱਡੋ, ਅਸੀਂ ਤਾਂ ਆਰਾਮ ਨਾਲ ਸੌਂਦੇ ਹਾਂ। ਅਸੀਂ ਉਹ ਬਾਰਡਰ ਦੇ ਉੱਤੇ ਨੇ ਜਿੱਥੇ ਕੰਡਿਆਂ ਦੀ ਤਾਰ ਲੱਗੀ, ਕੰਡਿਆਂ ਵਾਲੀ ਤਾਰ ਲੱਗੀ ਹੈ। ਕਹਿੰਦੇ, ਜੀ ਅਸੀਂ ਤਾਂ ਆਰਾਮ ਨਾਲ ਸੌਂਦੇ ਹਾਂ, ਪਹਿਲਾਂ ਤਾਂ ਅਸੀਂ ਕੱਚੇ ਮਕਾਨ ਸੀਗੇ, ਸਾਨੂੰ ਡਰ ਸੀਗਾ ਵੀ ਬੰਬ ਬੁੰਬ ਫਟਦੇ ਨੇ, ਪਤਾ ਨਹੀਂ ਕਿਹੜੇ ਵੇਲੇ ਭੱਜਣਾ ਪੈ ਜੇ, ਕਾਹਨੂੰ ਇੱਥੇ ਪੈਸਾ ਲਾਉਣਾ। ਕਹਿੰਦਾ ਜੀ ਹੁਣ ਅਸੀਂ ਏਅਰ ਕੰਡੀਸ਼ਨ ਲਾ ਕੇ ਆਰਾਮ ਨਾਲ ਸੌਂਦੇ ਹਾਂ, ਸਾਨੂੰ ਪਤਾ ਵੀ ਮੋਦੀ ਨੇ ਇਧਰਲੇ ਪਾਸੇ ਹਮਲਾ ਹੀ ਨਹੀਂ ਹੋਣ ਦੇਣਾ।